ਵਾਧਾ ਉਧਰ ਵਿਕਟੋਰੀਆ ਉਧਰ ਵਾਲੇ ਵੀਰ ਦਾ ਵੀ ਧੰਨਵਾਦ ਹੈ। ਜੱਗਾ ਆ ਗਿਆ ਕਹਿੰਦੇ ਕੋਟਿਆਂ ਵਾਲਾ ਕੇ ਕਬੱਡੀ ਪਾ ਰਿਹਾ ਮੇਰੇ ਪੰਜਾਬੀ ਵੀਰੋ। ਪਾਲਾ, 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 ਪਾਲਾ। ਪਰ ਉਧਰ ਵੇਖੋ ਜੱਗਾ ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਚੁੱਕਿਆ। ਮੈਚ ਕਹਿੰਦੇ ਅੰਤਮ ਪਲਾਂ ਦੇ ਉੱਤੇ। ਅਗਲੀਆਂ ਟੀਮਾਂ ਨੂੰ ਵੀ ਬੇਨਤੀ ਹੈ ਕਿ ਖੇਡ ਗਰਾਊਂਡ ਦੇ ਲਾਗੇ ਰਹਿਣ। ਦਾ ਕਹਿੰਦੇ 25ਵਾਂ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ ਤੇ ਜੋੜ ਮੇਲੇ ਦੇ ਵਿੱਚ, ਖੇਡ ਮੇਲੇ ਦੇ ਵਿੱਚ ਵੱਡੀ ਕਹਿੰਦੇ ਟੱਕਰ ਹੋ ਰਹੀ ਹੈ। ਮੇਛੀ ਆ ਗਿਆ ਮੁੰਡਾ ਹਰਖੋ ਵਾਲੀਆ ਤੇ ਕਹਿੰਦੇ ਦਬਾਬੇ ਵਾਲਾ ਵੱਧ ਕੇ ਕਬੱਡੀ ਪਾ ਰਿਹਾ। ਟਿੱਬਿਆਂ ਬ੍ਰਾਹਮਣ ਹੈ ਨਾਲ ਪੂਰਾ ਨਜ਼ਾਰਾ ਕਹਿੰਦੇ ਖੇਡ ਕਬੱਡੀ ਦਾ, ਪਰ ਵੇਖੋ ਵੱਜਦੇ ਧੱਕੇ। ਮੇਛੀ, ਮੇਛੀ ਕਹਿੰਦੇ ਇੱਕ ਤਕੜੇ ਪੁਆਇੰਟ ਦਾ ਵਾਧਾ ਗੋਪੀ ਸ਼ੋਕਰ ਹੋਣਾਂ ਦੀ ਟੀਮ ਦੇ ਲਈ ਕਰ ਚੁੱਕਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕੌਣ ਵਾਧਾ? ਅੰਬਾ ਹੈ ਕਹਿੰਦੇ, ਇਹ ਅੰਬਾ ਆ ਗਿਆ, ਤਾੜੀ ਮਾਰ ਦੇ। ਇੱਕ ਪਾਸੇ ਜਲਾਲਪੁਰੀਆ ਪਾਲਾ ਸੋਹਣ ਸਿੰਘ ਸਿੱਧੂ ਦਾ ਪੁੱਤਰ ਹੈ, ਨਾਲ ਕਹਿੰਦੇ ਕਾਜੂ ਹੈ, ਨਾਲ ਕਹਿੰਦੇ ਮੁੰਡਾ ਮੋਗੇ ਵਾਲਾ ਅੰਬੂ ਹੈ ਘੱਲਾਂ ਵਾਲਾ, ਤੇ ਨਾਲ ਪ੍ਰੋਫੈਸਰ ਸਾਹਿਬ ਮੁੰਡਾ ਸ਼ੀਆਵਿੰਡ ਪਿੰਡ ਦਾ ਸੋਹਣੀਆ। ਹੁਣ ਵੇਖੋ ਟੱਕਰ ਕਿਹਦੇ ਨਾਲ ਹੁੰਦੀ ਹੈ, ਤੇ ਸਮਾਂ ਦੱਸੂਗਾ। ਅੰਬਾ ਤੇ ਅੰਬੂ ਐੜੇ ਨਾਲ, ਅੰਬਾ ਤੇ ਐੜੇ ਨਾਲ, ਕਹਿੰਦੇ ਅੰਬੂ ਦੇ ਦਰਮਿਆਨ ਟੱਕਰ ਗ੍ਰਿਫਤ ਦੀਆਂ ਗਰਾਊਂਡਾਂ ਦੇ ਵਿੱਚ। ਲੈ ਵੀ ਬੱਲ ਮੋੜ ਵੀ ਵੇਖ ਉਧਰ ਅੰਬਾ ਸਫਲ ਕਬੱਡੀ ਪਾ ਕੇ ਲੈ ਕੇ ਉਧਰ ਅੰਬ ਆ ਗਿਆ। ਲੈ ਵੀ ਅਗਲੀ ਕਬੱਡੀ ਪਾਉਣ ਦੇ ਲਈ। ਅਗਲੀ ਕਬੱਡੀ ਅਮਨ ਉਧਰਲੇ ਪਾਸੇ ਪਾ ਰਿਹਾ, ਵੱਧ ਕੇ ਪਈ ਹੋਈ ਕਬੱਡੀ ਹੈ। ਇੱਕ ਕੰਨੀ ਤੇ ਵਾਹਿਗੁਰੂ ਸੀਚੇਵਾਲ, ਇਹ ਕਹਿੰਦੇ ਮੁੰਡਾ ਜਲੰਧਰ ਵਾਲਾ ਹੈ, ਇਹ ਦੁਆਬੇ ਵਾਲਾ। ਦੋ ਵੀਰ ਕਬੱਡੀ ਖੇਡਦੇ ਤੇ ਖੇਡਦੇ ਵੀ ਸੇ ਵੀਰੋ, ਲੈ ਉਖੜਦੇ ਪੈਰ ਮੇਰੇ ਪੰਜਾਬੀ ਵੀਰੇ, ਪਰ ਅਮਨ ਕਹਿੰਦੇ ਇੱਕ ਤਕੜੇ ਜਿਹੇ ਪੁਆਇੰਟ ਦਾ ਵਾਧਾ ਕਰ ਗਿਆ। ਦਰਸ਼ਕ ਵੀਰੋ, ਜੇ ਪਹਿਲਾ ਸੈਮੀਫਾਈਨਲ ਮੈਚ ਵਧੀਆ ਲੱਗਾ, ਇੱਕ ਵਾਰੀ ਪਲੇਅਰਾਂ ਲਈ ਤਾੜੀ ਸੱਚੇ ਦਿਲੋਂ ਮਾਰੋ।
ਕੋਟੇ ਵਾਲੇ ਜੱਗੇ ਦੀ ਰੇਡ ਹੈ ਮੇਰੇ ਵੀਰੋ, ਰਾਏਕੋਟ ਵਾਲੇ ਬਿੱਟੂ ਹੋਣਾਂ ਵੱਲੋਂ ਪਾਲੇ ਦੇ ਇੱਕ ਜੱਫੇ ਤੇ 11,000 ਡਾਲਰਾਂ ਨਾਲ ਸਾਬੀ ਕੁਲਾਰ ਹੋਣੀ ਹੈ। ਬਹੁਤ ਸੁਖਰਾਜ ਰਮਾਣੇ ਹੋਣੀ, ਕੋਟੇ ਵਾਲਾ ਜੱਗਾ ਕਬੱਡੀ ਤੇ ਹੈ। ਕਬੱਡੀ, ਕਬੱਡੀ, ਕਬੱਡੀ। ਤੇ ਗ੍ਰਿਫਤ ਦੇ ਵਿੱਚ ਮੇਰੇ ਵੀਰੋ ਸੰਗਤ ਪਹੁੰਚੀ ਹੈ ਵੱਡੀ, ਵੱਡੇ ਤੌਰ ਤੇ ਸੰਗਤ ਪਹੁੰਚੀ ਹੋਈ ਹੈ। ਇਹ ਇੰਨਾ ਇਕੱਠ ਤੇ ਮੇਰਾ ਖਿਆਲ ਆ ਵੀ ਕਦੇ ਵੇਖਿਆ ਨਹੀਂ ਆਸਟ੍ਰੇਲੀਆ ਦੇ
ਵਿੱਚ। ਐਸ ਰੇਡ ਤੋਂ ਬਾਅਦ ਦੋ ਦੋ ਰੇਡਾਂ ਰੈਫਰੀ ਸਾਹਿਬ, ਐਸ ਰੇਡ ਤੋਂ ਬਾਅਦ।
ਦੋ ਦੋ ਕਬੱਡੀਆਂ ਜੀ ਐਸ ਰੇਡ ਤੋਂ ਬਾਅਦ, ਠੀਕ ਹੈ। ਆਹ ਕਬੱਡੀ ਤੋਂ ਬਾਅਦ ਇੰਦਰਪਾਲ ਜੀ, ਆਹ ਕਬੱਡੀ ਤੋਂ ਬਾਅਦ ਲਓ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ ਮੇਰੇ ਵੀਰੇ, ਵਾਹਿਗੁਰੂ ਸੀਚੇ ਵਾਲੀਆ। ਮੋਹਨਵੀਰ ਸਿੰਘ ਬੱਲ ਦੇ ਵੱਲੋਂ ਮੇਰੇ ਵੀਰੇ ਵੱਡੇ ਮਾਣ ਸਨਮਾਨ ਦੋ ਦੋ।